ਤੁਸੀਂ ਇਹ ਵੇਖੋ ਵੀ ਤੁਹਾਡਾ ਸੁਭਾਅ, ਤੁਹਾਡੀ ਸੋਚ ਉਹ ਕਿੱਦਾਂ ਦੀ ਕੰਮ ਕਰ ਰਹੀ ਹੈ, ਕਿਉਂਕਿ ਜਿਹੜੀ ਕੀਮਤ ਬਣਦੀ ਹੈ ਨਾ, ਜਿਹੜੀ ਕੀਮਤ ਪੈਂਦੀ ਹੈ, ਉਹ ਤੁਹਾਡੀ ਸੋਚ ਦੀ ਕੀਮਤ ਹੈ, ਤੁਹਾਡੇ ਸੁਭਾਅ ਦੀ ਕੀਮਤ ਹੈ। ਸੋਚ ਚੰਗੀ ਹੋਵੇ, ਸੁਭਾਅ ਚੰਗਾ ਹੋਵੇ, ਤੁਹਾਡੀ ਲਿਆਕਤ ਚੰਗੀ ਹੋਵੇ, ਤੁਹਾਡੇ ਕੋਲ ਉੱਚਾ ਅਹੁਦਾ ਹੋਵੇ, ਤੁਹਾਡਾ ਸਾਰਾ ਕੁਝ ਉਹਦੇ ਪਰਦੇ ਦੇ ਹੇਠ ਛਿਪ ਜਾਂਦਾ ਹੈ। ਤੁਹਾਡਾ ਰੂਪ ਰੰਗ ਕੀ ਹੈ ਨਹੀਂ ਵੇਖਿਆ ਜਾਂਦਾ, ਵੇਖਿਆ ਜਾਂਦਾ ਹੈ ਪੜ੍ਹਾਈ ਲਿਖਾਈ ਕੀ ਹੈ। ਤੁਹਾਨੂੰ ਆਈ ਪੀ ਐਸ, ਆਈ ਏ ਐਸ ਨਿਯੁਕਤ ਕੀਤਾ ਜਾਂਦਾ ਹੈ, ਕਰਨਲ, ਜਨਰਲ, ਬ੍ਰਿਗੇਡੀਅਰ ਨਿਯੁਕਤ ਕੀਤਾ ਜਾਂਦਾ ਹੈ, ਇੰਜੀਨੀਅਰ, ਡਾਕਟਰ ਤੁਹਾਨੂੰ ਬਣਾਇਆ ਜਾਂਦਾ ਹੈ। ਇਹ ਵੇਖ ਕੇ ਥੋੜ੍ਹਾ ਬਣਾਇਆ ਜਾਂਦਾ ਵੀ ਤੇਰਾ ਕੱਦ ਕਿੰਨਾ ਹੈ, ਤੇਰਾ ਮੂੰਹ ਮੱਥਾ ਕਿੱਦਾਂ ਦਾ ਹੈ, ਤੇਰੇ ਬੁੱਲ੍ਹ ਕਿੱਦਾਂ ਦੇ ਨੇ, ਚਮੜੀ ਦਾ ਰੰਗ ਕਿੱਦਾਂ ਦਾ ਹੈ ਜਾਂ ਤੇਰੀ ਜਾਤ ਕੀ ਹੈ। ਇਹ ਨਹੀਂ, ਤੁਹਾਡੀ ਲਿਆਕਤ, ਤੁਹਾਡੀ ਸੋਚ, ਤੁਹਾਡਾ ਸੁਭਾਅ। ਮੈਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਕਹਿ ਕੇ ਫੇਰ ਅੱਗੇ ਚੱਲਦਾ। ਜਿਹੜੀ ਪਾਇਲ ਹੁੰਦੀ ਹੈ, ਜਿਹਨੂੰ ਆਪਾਂ ਪੰਜਾਬੀ ਦੇ ਅੰਦਰ ਕਹਿ ਦਿੰਦੇ ਹਾਂ ਝਾਂਜਰ, ਹਿੰਦੀ ਵਿੱਚ ਕਹਿ ਦਿੰਦੇ ਨੇ ਪਾਇਲ, ਉਹਦੀ ਥਾਂ ਕਿਹੜੀ ਹੈ? ਪੈਰਾਂ ਦੇ ਅੰਦਰ। ਅਕਸਰ ਜਿਹੜੀ ਝਾਂਜਰ ਹੁੰਦੀ ਹੈ, ਜਿਹੜੀ ਪਾਇਲ ਹੁੰਦੀ, ਉਹ ਚਾਂਦੀ ਦੀ ਹੁੰਦੀ ਹੈ, ਪਰ ਕਦੇ-ਕਦੇ ਕਈਆਂ ਨੇ ਸੋਨੇ ਦੀ ਪਾਇਲ ਵੀ ਪਾਈ ਹੁੰਦੀ। ਉਹ ਸੋਨੇ ਦੀ ਪਾਇਲ ਦੇ ਅੰਦਰ ਬੇਸ਼ੱਕ ਹੀਰੇ ਵੀ ਜੜੇ ਹੋਣ ਤੇ ਹੋਵੇ ਵੀ ਸੋਨੇ ਦੀ, ਹਜ਼ਾਰਾਂ ਲੱਖਾਂ ਦੀ ਕੀਮਤ ਉਹਦੀ ਹੋਵੇ, ਪਰ ਉਹਦੀ ਥਾਂ ਕਿਹੜੀ ਹੈ? ਪੈਰਾਂ ਦੇ ਅੰਦਰ। ਹੁਣ ਠੀਕ ਦੂਜੇ ਪਾਸੇ ਹਿੰਦੂ ਬੱਚੀਆਂ, ਹਿੰਦੂ ਭੈਣਾਂ ਆਪਣੇ ਮੱਥੇ ਦੇ ਉੱਤੇ ਬਿੰਦੀ ਸਜਾਉਂਦੀਆਂ ਨੇ ਔਰ ਉਹਨੂੰ ਸੁਹਾਗ ਦੀ ਨਿਸ਼ਾਨੀ ਮੰਨਦੀਆਂ ਨੇ, ਉਹਨਾਂ ਨੂੰ ਮੁਬਾਰਕ ਏ। ਮੈਂ ਗੱਲ ਐਗਜ਼ਾਮਪਲ ਵਜੋਂ ਕਰ ਕਰਨ ਲੱਗਾ। ਉਹ ਬਿੰਦੀ ਦੀ ਕੀਮਤ ਕਿੰਨੀ? ਇੱਕ ਰੁਪਈਆ। ਪਾਇਲ ਦੀ ਉਹਦੇ ਬਰਾਬਰ ਕੀਮਤ ਕਿੰਨੀ ਹੈ? ਲੱਖਾਂ ਰੁਪਈਏ। ਪਾਇਲ ਦੀ ਜਗ੍ਹਾ ਕਿਹੜੀ ਹੈ? ਪੈਰ। ਤੇ ਬਿੰਦੀ ਦੀ ਜਗ੍ਹਾ ਕਿਹੜੀ ਹੈ? ਆਹ ਜਿਹੜਾ ਮੱਥਾ ਹੈ, ਮੱਥੇ ਤੇ ਸਜਾਉਂਦੀਆਂ ਨੇ ਭੈਣਾਂ ਜਾਂ ਬੱਚੀਆਂ। ਇਹ ਨਹੀਂ ਵੇਖਿਆ ਜਾਂਦਾ ਕਿ ਬੰਦੇ ਕੋਲ ਪੈਸਾ ਕਿੰਨਾ ਹੈ, ਇਹ ਵੇਖਿਆ ਜਾਂਦਾ ਇਹਦੀ ਲਿਆਕਤ ਕਿੰਨੀ ਹੈ, ਇਹ ਵੇਖਿਆ ਜਾਂਦਾ ਇਹਦੀ ਸੋਚ ਕਿੱਦਾਂ ਦੀ ਹੈ, ਇਹ ਵੇਖਿਆ ਜਾਂਦਾ ਇਹਦਾ ਸੁਭਾਅ ਕਿੱਦਾਂ ਦਾ ਹੈ। ਆਪਣਾ ਸੁਭਾਅ ਬਦਲੋ, ਇਹਦੇ ਤੇ ਵਰਕ ਕਰੋ, ਸੋਚ ਬਦਲੋ, ਇਹਦੇ ਤੇ ਕੰਮ ਕਰੋ, ਤਾਂ ਤੁਸੀਂ ਚੰਗੇ ਗਿਣੇ ਜਾਓਗੇ, ਚੰਗੇ ਬਣ ਪਾਓਗੇ। ਕੀਮਤ ਮਾਇਨੇ ਨਹੀਂ ਰੱਖਦੀ, ਉਹਦਾ ਕੱਦ, ਕੱਦ ਮਤਲਬ ਉਹਦੀ ਲਿਆਕਤ ਦਾ ਕੱਦ, ਉਹ ਮਾਇਨੇ ਰੱਖਦਾ ਹੈ। ਮੈਨੂੰ ਇੱਕ ਅਦੀਬ ਦਾ ਲਿਖਿਆ ਬੋਲ ਚੇਤੇ ਆਉਂਦਾ ਹੈ। ਉਹ ਕਹਿੰਦਾ ਹੈ, ਉੱਚੋ ਥਿੱਤ, ਥਿੱਤ ਹਿੰਦੀ ਵਿੱਚ ਕਹਿੰਦੇ ਨੇ ਜਗ੍ਹਾ ਨੂੰ, ਉੱਚੋ ਥਿੱਤ ਉੱਚੋ ਨਹੀਂ ਉੱਚੋ ਗੁਣਕਰ ਹੋਏ। ਉਹ ਕਹਿੰਦਾ ਹੈ ਉੱਚੀ ਜਗ੍ਹਾ ਤੇ ਬਹਿਣ ਨਾਲ ਕੋਈ ਉੱਚਾ ਨਹੀਂ ਬਣ ਜਾਂਦਾ, ਉੱਚਾ ਗੁਣਾਂ ਦੇ ਨਾਲ ਬਣਿਆ ਜਾਂਦਾ ਹੈ। ਮੰਨ ਲਓ ਬਈ ਇੱਕ ਡੀਸੀ ਦੀ ਚੇਅਰ ਹੈ ਜਾਂ ਜੱਜ ਦੀ ਚੇਅਰ ਹੈ, ਤੇ ਕਿਸੇ ਬੰਦੇ ਨੂੰ ਉਹਦੀ ਆਖਰੀ ਇੱਛਾ ਪੁੱਛੀ ਜਾਏ, ਜੱਜ ਵੱਲੋਂ ਪੁੱਛੀ ਜਾਏ, ਤੇ ਉਹ ਕਵੇ ਵੀ ਮੇਰੀ ਆਖਰੀ ਇੱਛਾ ਹੈ ਮੈਂ ਦੋ ਮਿੰਟ ਵਾਸਤੇ ਤੁਹਾਡੀ ਚੇਅਰ ਤੇ ਬਹਿਣਾ ਚਾਹੁੰਦਾ। ਹੁਣ ਜੱਜ ਹੋਵੇ ਦਿਆਲੂ, ਵਿਧਾਨ ਵੀ ਹੈ, ਤੇ ਉਹ ਜੱਜ ਕਵੇ ਵੀ ਆਓ, ਉਹਦੇ ਚਾਰ ਚੁਫੇਰੇ ਬਾਡੀਗਾਰਡ ਖਲੋਤੇ ਹੋਣਗੇ, ਹੋਰ ਕਈ ਲੋਕ ਖਲੋਤੇ ਹੋਣਗੇ, ਉਹਨੂੰ ਆਣ ਕੇ ਪੰਜ ਮਿੰਟ ਦਾ ਸਮਾਂ ਦੇ ਕੇ ਚੇਅਰ ਦੇ ਉੱਤੇ, ਜੱਜ ਦੀ ਚੇਅਰ ਦੇ ਉੱਤੇ ਬਿਠਾ ਦਿੱਤਾ ਜਾਏ। ਤੇ ਜਿਹੜਾ ਬਹਿਣ ਵਾਲਾ ਬੰਦਾ ਹੈ, ਜਿਹਨੂੰ ਫਾਂਸੀ ਹੋਣ ਵਾਲੀ ਹੈ, ਜਿਹਦੀ ਆਖਰੀ ਇੱਛਾ ਸੀ ਮੈਂ ਚੇਅਰ ਤੇ ਬਹਿਣਾ ਹੈ, ਉਹ ਹੁਣ ਜੱਜ ਬਣ ਗਿਆ। ਜੱਜ ਤੇ ਬਣਿਆ ਜਾਣਾ ਹੈ ਗੁਣਾਂ ਦੇ ਨਾਲ, ਜੱਜ ਤੇ ਬਣਿਆ ਜਾਣਾ ਹੈ ਤਾਲੀਮ ਯਾਫਤਾ ਹੋਣ ਤੋਂ ਬਾਅਦ। ਪਰ ਜਗ੍ਹਾ ਬੜੀ ਉੱਚੀ ਹੈ, ਜਗ੍ਹਾ ਤੇ ਜੱਜ ਵਾਲੀ ਹੈ ਨਾ। ਹੁਣ ਉਹ ਆਰਗੂ ਕਰੇ ਕਿ ਤੇਰੇ ਤੇ ਮੇਰੇ ਵਿੱਚ ਕੀ ਫਰਕ ਹੈ, ਤੂੰ ਵੀ ਐਸ ਸੀਟ ਤੇ ਬਹਿਣਾ, ਮੈਂ ਵੀ ਐਸ ਸੀਟ ਤੇ। ਉਹ ਤਾਂ ਹੀ ਕਿਸੇ ਅਦੀਬ ਨੇ ਕਿਹਾ ਹੈ ਵੀ ਉੱਚੋ ਥਿਤ ਉੱਚੋ ਨਹੀਂ ਉੱਚੋ ਗੁਣ ਕਰ ਹੋਏ। ਉਹ ਕਹਿੰਦਾ ਹੈ ਵੀ ਕਾਗ ਅਟਾਰੀ ਪਰ ਬਹੇ ਤੋ ਖਗਪਤ ਨਾ ਹੋਏ। ਪੰਛੀਆਂ ਦਾ ਰਾਜਾ ਹਿੰਦੂ ਮਿਥੋਲੋਜੀ ਦੇ ਅਕੋਰਡਿੰਗ, ਮਿਥਿਹਾਸ ਦੇ ਅਕੋਰਡਿੰਗ ਗਰੜ ਨੂੰ ਮੰਨਿਆ ਗਿਆ ਹੈ ਤੇ ਕਾਂ ਨੂੰ ਬੜਾ ਨੀਵਾਂ ਮੰਨਿਆ ਗਿਆ। ਵੈਸੇ ਸਾਰੇ ਹੀ ਮੰਨਦੇ ਨੇ ਵੀ ਕਾਂ ਗੰਦਗੀ 'ਚ ਮੂੰਹ ਮਾਰਦਾ ਹੈ, ਨੀਵਾਂ। ਉਹ ਕਹਿੰਦਾ ਹੈ ਵੀ ਕਾਂ ਉੱਡਦਾ ਉੱਡਦਾ ਕਿਸੇ ਅਟਾਰੀ ਤੇ, ਬਨੇਰੇ ਤੇ, ਉੱਚੀ ਬਿਲਡਿੰਗ ਤੇ ਬਹਿ ਜਾਏ ਤੇ ਉਹ ਗਰੜ ਥੋੜਾ ਬਣ ਜਾਂਦਾ। ਇਦਾਂ ਹੀ ਕੋਈ ਬੰਦਾ ਨੀਵੀਂ ਸੋਚ, ਨੀਵੇਂ ਸੁਭਾਅ, ਨੀਵੇਂ ਸੰਸਕਾਰਾਂ, ਨੀਵੇਂ ਕਰਮਾਂ ਵਾਲਾ ਹੋਵੇ ਤੇ ਬਹਿ ਜਾਏ ਕਿਸੇ ਵੱਡੇ ਬੰਦੇ ਦੇ ਕੋਲ, ਮੰਤਰੀ ਦੇ ਕੋਲ, ਮਿਨਿਸਟਰ ਦੇ ਕੋਲ, ਪ੍ਰਾਈਮ ਮਿਨਿਸਟਰ ਦੇ ਕੋਲ, ਕਿਸੇ ਅਹੁਦੇਦਾਰ ਦੇ ਕੋਲ, ਵੱਡੀ ਹਸਤੀ ਦੇ ਕੋਲ, ਸੈਲੀਬ੍ਰਿਟੀ ਦੇ ਕੋਲ, ਤੇ ਉਹਨੇ ਵੱਡਾ ਥੋੜਾ ਹੋ ਜਾਣਾ। ਵੱਡਾ ਕਿਵੇਂ ਹੋਣਾ ਹੈ? ਆਪਣੀ ਲਿਆਕਤ ਦੇ ਨਾਲ। ਮੈਂ ਇੱਕ ਹੋਰ ਗੱਲ ਕਰ ਦੇਣਾ, ਕਿਸੇ ਸੈਲੀਬ੍ਰਿਟੀ ਦੇ ਸੱਜੇ ਖੱਬੇ ਖਲੋਣ ਦੇ ਨਾਲ ਸਿਰਫ ਇੰਨੀ ਕੁ ਗੱਲ ਹੈ ਵੀ ਤੁਸੀਂ ਉਹਦੇ ਕੋਲ ਖਲੋਤੇ ਹੋ, ਉਹਦੇ ਵਾਲੀ ਇੱਜ਼ਤ, ਪ੍ਰਤਿਸ਼ਠਾ, ਪੈਸਾ ਉਹ ਸਭ ਤੁਹਾਡੇ ਕੋਲ ਨਹੀਂ ਆਉਣਾ। ਤੁਸੀਂ ਬਾਡੀਗਾਰਡ ਗਿਣੇ ਜਾਓਗੇ, ਟੀਮ ਵਰਕਰ ਗਿਣੇ ਜਾ ਸਕਦੇ ਹੋ, ਪਰ ਇਸ ਤੋਂ ਵੱਧ ਕੁਝ ਵੀ ਨਹੀਂ। ਚਿਮਚੇ ਗਿਣੇ ਜਾ ਸਕਦੇ ਹੋ, ਇਹ ਤੋਂ ਵੱਧ ਕੁਝ ਵੀ ਨਹੀਂ। ਆਪਣਾ ਕਿਰਦਾਰ, ਆਪਣਾ ਸੁਭਾਅ, ਆਪਣੀ ਸੋਚ ਜਿਸ ਦਿਨ ਤੁਹਾਡੀ ਵੱਡੀ ਹੋਏਗੀ, ਆਪ ਕਲਾਕਾਰ ਬਣੋਗੇ, ਗੁਣਵਾਨ ਬਣੋਗੇ, ਉਸ ਦਿਨ ਲੋਕ ਸਲੂਟ ਮਾਰਨਗੇ, ਵਰਨਾ ਨਹੀਂ। ਖੈਰ, ਕੋਈ ਪਹਾੜੀ ਤੇ ਜਾ ਕੇ ਬਹਿ ਕੇ ਕਹਿ ਦਵੇ ਵੇਖੋ ਜੀ ਮੈਂ ਸਾਰੀ ਦੁਨੀਆ ਤੋਂ ਉੱਚੀ ਪਹਾੜੀ ਤੇ ਬਹਿ ਗਿਆ, ਮੈਂ ਵੱਡਾ ਹੋ ਗਿਆ, ਇਦਾਂ ਥੋੜਾ ਹੁੰਦਾ। ਇਹ ਤੇ ਮਾਂ ਬਚਕਾਨਾ ਸੋਚ ਹੈ ਕਿ ਬੱਚਾ, ਪਿਓ ਹੋਵੇ ਜੱਜ, ਪਿਓ ਹੋਵੇ ਵਕੀਲ, ਪਿਓ ਹੋਵੇ ਇੰਜੀਨੀਅਰ, ਪਿਓ ਹੋਵੇ ਕਲੈਕਟਰ, ਡੀਸੀ ਹੋਵੇ, ਤੇ ਸ਼ਾਮ ਨੂੰ ਆਵੇ ਘਰ, ਉਹਦਾ ਪੁੱਤ ਜਾਂ ਪੋਤਰਾ ਜਾਂ ਦੋਹਤਰਾ ਉਹ ਇਹ ਗੱਲ ਕਵੇ ਵੀ ਬਾਪੂ ਘੋੜਾ ਬਣ, ਮੈਂ ਤੇਰੇ ਤੇ ਸਵਾਰੀ ਕਰਨੀ, ਤੇ ਬਣ- ਬਣਨ ਦੇ ਵਿੱਚ ਸਵਾਦ ਵੀ ਬੜਾ ਹੁੰਦਾ। ਅਸੀਂ ਤੇ ਆਪ ਬਣਨੇ, ਬਣਨ ਵਿੱਚ ਬੜਾ ਸਵਾਦ ਹੁੰਦਾ। ਬੱਚੇ ਜਦੋਂ ਘੋੜਾ ਬਣਾ ਕੇ ਖੇਡਦੇ ਨੇ ਤੇ ਬੱਚਿਆਂ ਨੂੰ ਵੀ ਰਸ ਮਿਲਦਾ ਹੈ ਤੇ ਜਿਹੜਾ ਘੋੜਾ ਬਣਦਾ ਹੈ ਉਹਨੂੰ ਵੀ ਇੱਕ ਅਜੀਬ ਸਕੂਨ ਮਿਲਦਾ ਹੈ। ਖੈਰ, ਮੈਂ ਆਪਣੇ ਵਿਸ਼ੇ ਵੱਲ ਜਾਵਾਂ। ਉਹ ਬੱਚਾ ਕਵੇ ਕਿ ਬਾਪੂ ਘੋੜਾ ਬਣ, ਡੈਡੀ ਘੋੜਾ ਬਣ, ਦਾਦੂ ਘੋੜਾ ਬਣ, ਤੇ ਹੁਣ ਉਹ ਬੱਚਾ ਜੱਜ ਦਾਦੇ ਦੇ ਜਾਂ ਜੱਜ ਪਿਤਾ ਦੇ ਜਾਂ ਇੱਕ ਕਰਨਲ ਜਨਰਲ ਆ ਜਿਹੜਾ ਆਫੀਸਰ ਉਹਦੇ ਮੋਢਿਆਂ ਦੇ ਉੱਤੇ ਘੜੀ ਦੀ ਘੜੀ ਘੋੜਾ ਬਣ ਕੇ ਉਹ ਗੱਲ ਕਹਿੰਦਾ, ਮੈਂ ਵੇਖ ਬਾਪੂ ਤੇਰੇ ਨਾਲੋਂ ਵੱਡਾ ਬਣ ਗਿਆ, ਤੇ ਕੀ ਉਹ ਵੱਡਾ ਵਾਕਿਆ ਹੀ ਬਣ ਜਾਂਦਾ ਹੈ? ਉਹਦੇ ਬਚਕਾਨਾ ਸੋਚ ਹੋਈ, ਬੱਚਿਆਂ ਵਾਲੀ ਸੋਚ ਹੋਈ। ਪਿਓ ਨੂੰ ਘੋੜਾ ਬਣਾ ਕੇ ਉਹ ਕਵੇ ਕਿ ਵੇਖ ਬਾਪੂ ਮੈਂ ਤੈਨੂੰ ਢਾਹ ਲਿਆ, ਤੇ ਕੀ ਵਾਕਿਆ ਉਹ ਸੱਚ ਬੋਲ ਰਿਹਾ? ਹਾਂ, ਦਾਦਾ ਢੱਠ ਵੀ ਜਾਂਦਾ ਹੈ, ਪਿਓ ਥੱਲੇ ਡਿੱਗ ਵੀ ਪੈਂਦਾ, ਇਹ ਵੀ ਕਹਿੰਦਾ ਮੇਰੇ ਬੱਚੇ ਨੇ ਮੈਨੂੰ ਢਾਹ ਲਿਆ, ਪਰ ਸੱਚ ਦੇ ਅੰਦਰ ਨਹੀਂ, ਉਹ ਬੱਚੇ ਦੀ ਖੁਸ਼ੀ ਵਾਸਤੇ ਹੈ। ਸੱਚ ਦੇ ਅੰਦਰ ਉਹਨੂੰ ਪਤਾ ਹੈ ਕਿ ਵਿਚਾਰਾ ਹੈ, ਬੱਚਾ ਹੈ, ਕਮਜ਼ੋਰ ਹੈ, ਇਹ ਮੈਨੂੰ ਕੀ ਢਾਏਗਾ। ਇਹ ਮਾਂ ਬਚਕਾਨਾ ਸੋਚ ਹੈ ਵੀ ਕਿਸੇ ਵੱਡੇ ਦੇ ਕੋਲ ਖਲੋ ਕੇ ਤੁਸੀਂ ਮੁੱਛਾਂ ਨੂੰ ਤਾ ਦਿਓ, ਫੁਕਰਾਪੰਥੀ ਕਰੋ ਕਿ ਮੈਂ ਵੀ ਵੱਡਾ ਹੋ ਗਿਆ, ਤੇਰਾ ਭੁਲੇਖਾ ਹੈ, ਤੂੰ ਅਜੇ ਨਿਆਣਾ ਹੈ, ਤੂੰ ਅਜੇ ਬੱਚਾ ਹੈ। ਪੈਰਾਂ ਦੇ ਅੰਦਰ ਪਈ ਹੋਈ ਜੁੱਤੀ ਲੱਖਾਂ ਰੁਪਈਆਂ ਦੀ ਹੋਵੇ, ਬੜੀ ਬੜੀ ਮਹਿੰਗੀ ਜੁੱਤੀ ਹੁੰਦੀ, ਹਜ਼ਾਰਾਂ ਡਾਲਰਾਂ ਦੀ ਹੋਵੇ, ਪਰ ਉਹਦੀ ਜਗ੍ਹਾ ਕਿਹੜੀ? ਪੈਰਾਂ ਦੇ ਅੰਦਰ, ਪੈਰਾਂ ਦੇ ਅੰਦਰ। ਤੇ ਸਿਰ ਦੇ ਉੱਤੇ ਆ ਜਿਹੜੀ ਪੱਗ ਬੱਝਦੀ ਹੈ, ਇਹਦੀ ਕੀਮਤ ਤੇ ਬਹੁਤ ਥੋੜ੍ਹੀ ਹੁੰਦੀ ਹੈ। ਪੱਗ ਦੀ ਕੀਮਤ ਲੱਖਾਂ ਰੁਪਈਆਂ ਵਿੱਚ ਨਹੀਂ ਹੈ। ਜਿੰਨੀ ਮਰਜ਼ੀ ਮਹਿੰਗੀ ਕੁਆਲਿਟੀ ਦੀ ਪੱਗ ਲਓ, ਤੁਹਾਨੂੰ ਥੋੜ੍ਹੇ ਜਿਹੇ ਸਸਤੇ ਜਿਹੇ ਭਾਅ 'ਚ ਮਿਲ ਜਾਂਦੀ। ਜੁੱਤੀ ਦੇ ਮੁਕਾਬਲੇ ਦੇ ਉੱਤੇ ਇੱਕ ਜੁੱਤੀ ਦੀ ਕੀਮਤ ਦੀਆਂ ਸੈਂਕੜੇ ਪੱਗਾਂ ਆ ਜਾਂਦੀਆਂ ਨੇ। ਤੋ ਖੈਰ, ਪੱਗ ਦੀ ਜਗ੍ਹਾ ਕਿਹੜੀ ਹੈ? ਭਾਵੇਂ ਕੀਮਤ ਸਸਤੀ ਪੈਸਿਆਂ ਦੇ ਅੰਦਰ, ਪਰ ਜਗ੍ਹਾ ਕਿਹੜੀ ਹੈ? ਸਿਰ। ਸਭ ਤੋਂ ਉੱਚਾ ਜਿਹੜਾ ਹਿੱਸਾ ਹੈ ਸਰੀਰ ਦਾ, ਬੋਡੀ ਦਾ, ਉਹਦੇ ਉੱਤੇ ਸੱਜਦੀ ਹੈ, ਉਹਦੇ ਉੱਤੇ ਬਹਿੰਦੀ ਹੈ। ਤੇ ਜੁੱਤੀ ਭਾਵੇਂ ਲੱਖਾਂ ਦੀ ਆਉਂਦੀ, ਰਹਿੰਦੀ ਪੈਰਾਂ ਵਿੱਚ ਹੈ। ਭਾਵੇਂ ਤੁਸੀਂ ਫੁਕਰੇ ਬਣ ਕੇ ਕਿਸੇ ਦੇ ਕੋਲ ਖਲੋ ਕੇ ਮੁੱਛਾਂ ਨੂੰ ਤਾ ਦੇ ਕੇ ਆਪਣੇ ਆਪ ਨੂੰ ਵੱਡਾ ਗਿਣਦੇ ਹੋ ਨਾ, ਤੁਹਾਡੀ ਕੀਮਤ ਜੁੱਤੀ ਵਰਗੀ ਹੈ। ਤੁਸੀਂ ਉਹ ਸੈਲੀਬ੍ਰਿਟੀ ਦੇ ਪੈਰਾਂ ਵਰਗੇ ਹੋ, ਉਹਦੇ ਪੈਰਾਂ 'ਚ ਹੀ ਰਹਿੰਦੇ ਹੋ। ਇਸ ਕਰਕੇ ਬਹੁਤਾ ਫੂੰ ਫਾਂ ਦੇ ਅੰਦਰ ਨਾ ਜਾਇਆ ਕਰੋ ਕਿ ਮੈਂ ਵੱਡਾ ਬਣ ਗਿਆ, ਮੈਂ ਵੱਡਾ ਬਣ ਗਿਆ। ਖੈਰ, ਮੈਂ ਇੱਕ ਗੱਲ ਹੋਰ ਕਰ ਦਿਆਂ। ਉਸ ਗੱਲ ਦੇ ਅੰਦਰ ਸੱਚ ਕੀ ਹੈ, ਝੂਠ ਕੀ ਹੈ, ਪਰ ਪ੍ਰਚਲਿਤ ਗੱਲ ਮੈਂ ਤੁਹਾਡੇ ਸਾਹਮਣੇ ਲਿਆਉਣ ਲੱਗਾ। ਕਹਿੰਦੇ ਨੇ ਮਹਾਰਾਜਾ ਰਣਜੀਤ ਸਿੰਘ ਕੋਹੀਨੂਰ ਹੀਰਾ ਆਪਣੇ ਡੌਲੇ ਦੇ ਨਾਲ ਬੰਨ੍ਹਦਾ ਸੀ, ਖੱਬੇ ਬਾਂਹ ਦੇ ਡੌਲੇ ਦੇ ਨਾਲ ਬੰਨ੍ਹਦਾ ਸੀ। ਉਹਨੂੰ ਕਿਸੇ ਨੇ ਪੁੱਛਿਆ ਵੀ ਹੀਰਾ ਸਿਰ ਦੇ ਉੱਤੇ ਕਲਗੀ ਦੇ ਅੰਦਰ ਕਿਉਂ ਨਹੀਂ ਸਜਾਉਂਦੇ, ਪੱਗ ਦੇ ਉੱਤੇ, ਦਸਤਾਰ ਤੇ ਕਿਉਂ ਨਹੀਂ ਸਜਾਉਂਦੇ? ਹੁਣ ਇੱਥੇ ਅੱਡ-ਅੱਡ ਕਈਆਂ ਨੇ ਆਪਣੇ ਵਿਚਾਰ ਦਿੱਤੇ। ਕਈਆਂ ਨੇ ਇਹ ਕਿਹਾ ਵੀ ਉਹਨੇ ਇਹ ਕਿਹਾ ਵੀ ਪੱਗ ਮੈਨੂੰ ਮਿਲੀ ਏ ਪਾਤਸ਼ਾਹ ਵੱਲੋਂ, ਗੁਰੂ ਵੱਲੋਂ, ਹੀਰੇ ਦੀ ਇੰਨੀ ਔਕਾਤ ਨਹੀਂ ਵੀ ਪੱਗ ਦੇ ਉੱਤੇ ਬਹਿ ਸਕੇ। ਕਈਆਂ ਨੇ ਇਹ ਗੱਲ ਕਹੀ, ਦਰੁਸਤ ਲੱਗਦੀ, ਚਲੋ ਮੰਨ ਲਓ ਇਸ ਗੱਲ ਨੂੰ ਵੀ ਸੁੱਟ ਨਾ ਪਾਈਏ, ਪਰ ਮੈਨੂੰ ਐਵੇਂ ਲੱਗਦਾ ਹੈ ਵੀ ਉਹਨੇ ਜਿਹੜਾ ਹੀਰਾ ਬਾਂਹ ਦੇ ਨਾਲ, ਡੌਲੇ ਦੇ ਨਾਲ ਬੱਧਾ ਸੀ, ਉਹਦੇ ਦੋ ਇਸ਼ਾਰੇ ਸਨ। ਇੱਕ ਇਸ਼ਾਰਾ ਇਹ ਸੀ ਵੀ ਜਿਹਦੇ ਡੌਲਿਆਂ ਦੇ ਅੰਦਰ, ਬਾਹਾਂ ਦੇ ਅੰਦਰ ਜ਼ੋਰ ਹੁੰਦਾ ਹੈ, ਉਹ ਹੀਰੇ ਨੂੰ ਜਿੱਤ ਕੇ ਲੈ ਆਉਂਦਾ ਹੈ। ਕਿਸੇ ਨੇ ਪੁੱਛਿਆ ਵੀ ਸੀ ਵੀ ਇਹਦੀ ਕੀਮਤ, ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਇਹਦੀ ਕੀਮਤ ਜੁੱਤੀ ਹੈ, ਜਿਹਦੀ ਜੁੱਤੀ ਵਿੱਚ ਜ਼ੋਰ ਉਹ ਇਹਨੂੰ ਲੈ ਜਾਂਦਾ ਹੈ, ਬਾਕੀ ਰਹਿ ਜਾਂਦੇ ਨੇ। ਉਹਨੇ ਡੌਲੇ ਨਾਲ ਬੰਨ੍ਹ ਕੇ ਸੰਕੇਤ ਦਿੱਤਾ ਵੀ ਜਿਹਦੇ ਡੌਲਿਆਂ ਦੇ ਅੰਦਰ ਜ਼ੋਰ ਹੈ, ਉਹ ਇਹ ਹੀਰੇ ਦਾ ਮਾਲਕ ਬਣ ਜਾਂਦਾ ਹੈ। ਨੰਬਰ ਦੋ, ਇਹ ਹੀਰਾ ਮੈਂ ਆਪਣੇ ਸਿਰ ਤੇ ਪੱਗ ਤੇ ਤਾਂ ਨਹੀਂ ਲੈ ਕੇ ਜਾਂਦਾ ਵੀ ਕੋਹੀਨੂਰ ਹੀਰਾ ਹੈ ਦੁਨੀਆ ਦੇ ਅੰਦਰ ਇੱਕ, ਤੇ ਇਹ ਕੋਹੀਨੂਰ ਹੀਰੇ ਦੀ ਈਗੋ, ਇਹਦਾ ਹੰਕਾਰ ਮੇਰੇ ਸਿਰ ਤੇ ਨਾ ਬਵੇ ਕਿ ਕੋਹੀਨੂਰ ਅੱਜ ਤੇਰੇ ਸਿਰ ਤੇ ਹੈ ਤੇ ਉਹਦੇ ਵਾਲਾ ਹੰਕਾਰ, ਵੱਡੀ ਈਗੋ, ਉਹਨੂੰ ਵੀ ਤੂੰ ਆਪਣੇ ਸਿਰ ਤੇ ਰੱਖ ਲਿਆ ਤਾਂ ਕਿ ਲੋਕਾਂ ਦੀ ਹੈਲਪ ਹੀ ਨਾ ਕਰ ਸਕੇ, ਆਮ ਲੋਕਾਂ ਦੇ ਨਾਲ ਚੰਗਾ ਵਿਹਾਰ ਨਾ ਕਰ ਸਕੇ। ਇਸ ਕਰਕੇ ਮੈਂ ਹੀ ਹੀਰੇ ਦੇ ਨਾਲ ਈਗੋ ਨਾ ਆਵੇ, ਇਹਨੂੰ ਥੱਲੇ ਥੱਲੇ ਰੱਖਿਆ, ਬਹੁਤ ਉੱਚੇ ਨਹੀਂ ਜਾਣ ਦਿੱਤਾ। ਤੋ ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਆਪਣੀ ਸੋਚ ਉੱਚੀ ਕਰੋ, ਸੁਭਾਅ ਉੱਚਾ ਕਰੋ, ਕਰਮ ਉੱਚੇ ਕਰੋ, ਸੰਸਕਾਰ ਉੱਚੇ ਕਰੋ, ਜਿਹਦੇ ਨਾਲ ਤੁਹਾਡੀ ਉਚਾਈ ਬਣੇ।